valentine's Day, 14 ਫਰਵਰੀ ਦਾ ਦਿਨ, ਇਸ ਦਿਨ ਨੂੰ ਵਿਆਹ ਦੇ ਲਈ ਚੁਣਿਆ ਗਿਆ ਸੀ ਲਖਵਿੰਦਰ ਚੀਮਾ ਅਤੇ ਉਸ ਦੀ ਮੰਗੇਤਰ ਗੁਰਜੀਤ ਕੌਰ ਦੇ ਵੱਲੋਂ। ਦੋਵਾਂ ਜਾਣਿਆਂ ਨੇ valentine's Day ਤੇ ਵਿਆਹ ਕਰਵਾਉਣਾ ਸੀ। ਪਰਿਵਾਰਕ ਮੈਂਬਰ ਰਾਜ਼ੀ ਸੀ ਇਸ ਵਿਆਹ ਦੇ ਲਈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ ਇਸ ਕੁੜੀ ਦਾ ਸਾਕ ਲੱਭਿਆ ਗਿਆ ਸੀ ਮੁੰਡੇ ਦੇ ਲਈ ਅਤੇ ਦੋਹਾਂ ਜਾਣਿਆਂ ਨੇ ਆਪਣੇ ਵਿਆਹ ਦੀਆਂ ਤਿਆਰੀਆਂ ਕਰਨੀਆਂ ਵੀ ਸ਼ੁਰੂ ਕਰ ਦਿੱਤੀਆਂ ਸਨ। ਇਹ ਦੋਵੇਂ ਜਾਣੇ ਵਿਦੇਸ਼ ਦੇ ਵਿੱਚ ਰਹਿੰਦੇ ਸੀ। ਲੰਡਨ ਦੀ ਇਹ ਘਟਨਾ ਹੈ ਜਿੱਥੇ ਇਹ ਵਿਆਹ ਤੋਂ ਕੁਝ ਦਿਨ ਪਹਿਲਾਂ ਮੁੰਡੇ ਦੀ ਜਾਨ ਚਲੀ ਜਾਂਦੀ ਹੈ। ਕੁੜੀ ਅਤੇ ਮੁੰਡਾ ਗੁਰਜੀਤ ਕੌਰ ਅਤੇ ਲਖਵਿੰਦਰ ਸਿੰਘ ਇੱਕੋ ਘਰ ਦੇ ਵਿੱਚ ਰਹਿ ਰਹੇ ਸੀ, ਪਰ ਉਸ ਦਿਨ ਉੱਥੇ ਇਹੋ ਜਿਹਾ ਕੁਝ ਹੋਇਆ ਕਿ ਉਸ ਤੋਂ ਬਾਅਦ ਮੁੰਡਾ ਹਸਪਤਾਲ ਪਹੁੰਚਦਾ ਹੈ ਅਤੇ ਕੁਝ ਸਮੇਂ ਬਾਅਦ ਪਤਾ ਲੱਗਦਾ ਹੈ ਕਿ ਲਖਵਿੰਦਰ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਹਾਲਾਂਕਿ ਉਹ ਕੁੜੀ ਵੀ ਹਸਪਤਾਲ ਦੇ ਵਿੱਚ ਬੈੱਡ ਤੇ ਪਈ ਹੁੰਦੀ ਹੈ, ਪਰ ਕੁਝ ਸਮੇਂ ਬਾਅਦ ਉਸ ਨੂੰ ਹੋਸ਼ ਆਉਂਦਾ ਹੈ। ਉਹ ਸਾਰੀ ਕਹਾਣੀ ਜੋ ਉਹ ਦੱਸਦੀ ਹੈ, ਉਸ ਤੋਂ ਬਾਅਦ ਹਰੇਕ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇਸ ਦੇ ਪਿੱਛੇ ਇੱਕ ਤੀਸਰਾ ਜਾਣਾ ਵੀ ਮੌਜੂਦ ਸੀ। ਇਹ ਕਹਾਣੀ ਲਖਵੀਰ ਕੌਰ ਦੀ ਹੈ, ਜੋ ਕਿ ਪੰਜਾਬ ਦੇ ਵਿੱਚ ਰਹਿੰਦੀ ਸੀ, ਆਪਣੇ ਚੰਗੇ ਭਵਿੱਖ ਅਤੇ ਅਲੱਗ ਹੀ ਦੁਨੀਆ ਵਸਾਉਣਾ ਚਾਹੁੰਦੀ ਸੀ, ਪਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਦੋਂ ਇੱਕ ਮੁੰਡਾ ਲੱਭ ਦਿੱਤਾ ਗਿਆ ਓਂਕਾਰ ਸਿੰਘ ਨਾਮ ਦਾ, ਤਾਂ ਉਹ ਮਨਾ ਨਹੀਂ ਕਰ ਪਾਈ ਵਿਆਹ ਨੂੰ। ਹਾਲਾਂਕਿ ਉਸਦੇ ਸੁਪਨੇ ਬੜੇ ਵੱਡੇ ਸੀ, ਕੁਝ ਹੋਰ ਕਰਨਾ ਚਾਹੁੰਦੀ ਸੀ ਉਹ, ਪਰ ਪਰਿਵਾਰਕ ਮੈਂਬਰਾਂ ਦੇ ਕਹਿਣ ਅਨੁਸਾਰ ਉਸਨੇ ਵਿਆਹ ਕਰਵਾ ਲਿਆ। ਘਰ ਦੇ ਬੜੇ ਖੁਸ਼ ਨਜ਼ਰ ਆ ਰਹੇ ਸੀ ਕਿ ਅਸੀਂ ਬੜਾ ਵਧੀਆ ਮੁੰਡਾ ਲੱਭਿਆ ਜੋ ਕਿ ਇੰਗਲੈਂਡ ਦੇ ਵਿੱਚ ਰਹਿ ਰਿਹਾ ਹੈ, ਸਾਡੀ ਕੁੜੀ ਉੱਥੇ ਜਾ ਕੇ ਰਾਜ ਕਰੇਗੀ, ਵਿਦੇਸ਼ ਜਾਣ ਦਾ ਸੁਪਨਾ ਸਾਡੇ ਪਰਿਵਾਰਕ ਮੈਂਬਰਾਂ ਦਾ ਵੀ ਪੂਰਾ ਹੋਵੇਗਾ ਕਿ ਸਾਡੇ ਘਰ ਦੇ ਵਿੱਚੋਂ ਵੀ ਕੋਈ ਬਾਹਰ ਗਿਆ। ਇਹੋ ਜਿਹੀਆਂ ਗੱਲਾਂ ਕਰਦੇ ਹੋਏ ਲਖਵੀਰ ਕੌਰ ਦਾ ਵਿਆਹ ਕਰ ਦਿੱਤਾ ਗਿਆ। ਕੁਝ ਦਿਨਾਂ ਬਾਅਦ ਉਸ ਦਾ ਪਾਸਪੋਰਟ ਵੀ ਆ ਗਿਆ, ਵੀਜ਼ਾ ਵੀ ਲੱਗ ਗਿਆ ਅਤੇ ਉਹ ਵਿਦੇਸ਼ ਚਲੀ ਗਈ। ਇੱਥੇ ਰਹਿੰਦੇ ਰਹਿੰਦੇ ਉਹ ਇੱਕ ਨੀਰਸ ਜ਼ਿੰਦਗੀ ਜੀ ਰਹੀ ਸੀ ਜਿਸ ਨੂੰ ਕਿ ਉਹ ਚਾਹੁੰਦੀ ਨਹੀਂ ਸੀ। ਉਹਨੇ ਕਦੇ ਨਹੀਂ ਸੋਚਿਆ ਸੀ ਕਿ ਉਸ ਦੀ ਜ਼ਿੰਦਗੀ ਇਹ ਹੋਵੇਗੀ ਕਿ ਉਹ ਘਰ ਦਾ ਕੰਮ ਕਰੇਗੀ, ਬੱਚੇ ਪਾਲੇਗੀ, ਪਤੀ ਨੂੰ ਦੇਖੇਗੀ ਤੇ ਇਸ ਤਰ੍ਹਾਂ ਹੀ ਜੀਵਨ ਗੁਜ਼ਾਰੇਗੀ, ਉਹ ਵੀ ਉਸ ਬੰਦੇ ਦੇ ਨਾਲ ਜਿਹਨੂੰ ਉਹ ਪਿਆਰ ਨਹੀਂ ਕਰਦੀ ਸੀ। ਹੁਣ ਘਰ ਦੇ ਵਿੱਚ ਤਿੰਨ ਬੱਚੇ ਵੀ ਹੋ ਗਏ, ਫਿਰ ਵੀ ਰੂਟੀਨ ਉਹੀ ਚੱਲਦਾ ਰਿਹਾ, ਪਰ ਕੁੜੀ ਨੂੰ ਸੰਤੁਸ਼ਟੀ ਨਹੀਂ ਹੋਈ, ਖੁਸ਼ੀ ਨਹੀਂ ਹੋਈ। ਇੱਕ ਦਿਨ ਅਚਾਨਕ ਪਤਾ ਲੱਗਦਾ ਹੈ ਕਿ ਇਸ ਕੁੜੀ ਦੇ ਪਤੀ ਦਾ ਓਂਕਾਰ ਸਿੰਘ ਨੂੰ ਕੈਂਸਰ ਦੀ ਬਿਮਾਰੀ ਹੈ ਅਤੇ ਲਖਵੀਰ ਕੌਰ ਇਹ ਸੁਣ ਕੇ ਬਹੁਤੀ ਹੈਰਾਨ ਨਹੀਂ ਹੁੰਦੀ, ਪਰ ਉਸਨੂੰ ਇੱਕ ਚਿੰਤਾ ਜ਼ਰੂਰ ਹੁੰਦੀ ਹੈ ਕਿ ਹੁਣ ਘਰ-ਬਾਰ ਕਿਵੇਂ ਚੱਲੇਗਾ, ਮੇਰੇ ਬੱਚਿਆਂ ਦੀ ਦੇਖ-ਰੇਖ ਕਿਵੇਂ ਹੋਏਗੀ, ਘਰ ਦਾ ਖਰਚਾ ਕਿਵੇਂ ਚੱਲੇਗਾ। ਇਹ ਸਭ ਦੇ ਚੱਲਦੇ ਹੋਏ ਇਹ ਕਿਹਾ ਗਿਆ ਪਤੀ ਦੇ ਵੱਲੋਂ ਵੀ ਕਿ ਕਿਉਂ ਨਾ ਆਪਾਂ ਘਰ ਦਾ ਕੁਝ ਹਿੱਸਾ ਰੈਂਟ ਤੇ ਦੇ ਦਈਏ। ਤਾਂ ਘਰ ਦਾ ਕੁਝ ਹਿੱਸਾ ਰੈਂਟ ਤੇ ਦਿੱਤਾ ਗਿਆ ਅਤੇ ਇੱਥੇ ਜਦੋਂ ਰੈਂਟ ਤੇ ਰਹਿਣ ਦੇ ਲਈ ਇੱਕ 20 ਸਾਲ ਦਾ ਜਵਾਨ ਪੰਜਾਬੀ ਮੁੰਡਾ ਆਇਆ ਜਿਸ ਦਾ ਨਾਮ ਲਖਵਿੰਦਰ ਚੀਮਾ ਸੀ। ਉਸ ਦੇ ਆਉਣ ਤੋਂ ਬਾਅਦ ਨਾ ਸਿਰਫ ਘਰ ਦੇ ਹਾਲਾਤ ਸਗੋਂ ਤਿੰਨਾਂ ਜੀਆਂ ਦੀ ਜ਼ਿੰਦਗੀ ਤੱਕ ਬਦਲ ਗਈ।
ਲਖਵਿੰਦਰ ਦੇ ਆਉਣ ਤੋਂ ਬਾਅਦ ਲਖਵੀਰ ਕੌਰ ਭੱਜੀ ਭੱਜੀ ਕੰਮ ਕਰਦੀ ਸੀ, ਕਦੇ ਉਸਦੇ ਕੱਪੜੇ ਧੋਂਦੀ, ਕਦੇ ਉਸਨੂੰ ਰੋਟੀ ਬਣਾ ਕੇ ਦਿੰਦੀ, ਉਸਦੇ ਉਹ ਸਾਰੇ ਨਿੱਕੇ ਮੋਟੇ ਕੰਮ ਕਰਦੀ ਸੀ ਜਿਹੜੇ ਕਿ ਇੱਕ ਪਤਨੀ ਦੇ ਵੱਲੋਂ ਕੀਤੇ ਜਾਂਦੇ ਨੇ। ਹੌਲੀ ਹੌਲੀ ਦੋਹਾਂ ਦੀਆਂ ਨਜ਼ਦੀਕੀਆਂ ਵੱਧਦੀਆਂ ਗਈਆਂ। ਉਮਰ ਦਾ ਇੰਨਾ ਫਰਕ ਸੀ ਤੇ ਤਿੰਨ ਬੱਚਿਆਂ ਦੀ ਮਾਂ ਵੀ ਸੀ ਲਖਵੀਰ ਕੌਰ, ਪਰ ਫਿਰ ਵੀ ਉਹ ਲਖਵਿੰਦਰ ਸਿੰਘ ਦੇ, ਲਖਵਿੰਦਰ ਚੀਮਾ ਦੇ ਨਜ਼ਦੀਕ ਆਉਂਦੀ ਗਈ। ਦੋਹਾਂ ਦਾ ਰਿਸ਼ਤਾ ਪਿਆਰ ਦੇ ਵਿੱਚ ਬਦਲਿਆ। ਇੱਕ ਤਰ੍ਹਾਂ ਦੇ ਨਾਲ ਉਹ ਲਿਵਿੰਗ 'ਚ ਹੀ ਰਹਿ ਰਹੇ ਸੀ ਅਤੇ ਇਹ ਰਿਸ਼ਤਾ 1993 ਤੇ ਸ਼ੁਰੂ ਹੋ ਕੇ 16 ਸਾਲ ਤੱਕ ਚੱਲਿਆ, ਕਰੀਬ 2008 ਤੱਕ। ਇਹਨਾਂ 16 ਸਾਲ ਦੇ ਦਰਮਿਆਨ ਲਖਵੀਰ ਕੌਰ ਪੂਰੀ ਤਰ੍ਹਾਂ ਦੇ ਨਾਲ ਲਖਵਿੰਦਰ ਦੇ ਪਿਆਰ ਦੇ ਵਿੱਚ ਡੁੱਬ ਚੁੱਕੀ ਸੀ। ਹੁਣ ਲਖਵਿੰਦਰ ਉਹ ਮੁੰਡਾ ਸੀ ਜੋ ਕਿ ਵਿਦੇਸ਼ ਦੇ ਵਿੱਚ ਆਇਆ ਸੀ, ਰੈਂਟ ਤੇ ਉਸ ਨੂੰ ਰਹਿਣ ਨੂੰ ਘਰ ਮਿਲ ਗਿਆ। ਚੰਗਾ ਖਾਣਾ ਪੀਣਾ ਬਣਾ ਕੇ ਲਖਵੀਰ ਕੌਰ ਖਵਾਉਂਦੀ ਰਹੀ, ਉਸਦੇ ਸਾਰੇ ਨਿੱਕੇ ਮੋਟੇ ਕੰਮ ਕਰਦੀ ਰਹੀ। ਕਿਰਾਇਆ ਦੇਣ ਦੀ ਵੀ ਲਖਵਿੰਦਰ ਨੂੰ ਕੋਈ ਟੈਨਸ਼ਨ ਨਹੀਂ ਸੀ ਅਤੇ ਉਸਨੇ ਇਹ ਸਭ ਕੁਝ ਉਸੇ ਤਰ੍ਹਾਂ ਚਲਾਈ ਰੱਖਿਆ। ਕਰੀਬ 15 ਸਾਲ ਤੱਕ ਉਹ ਇਸੇ ਜ਼ਿੰਦਗੀ ਦੇ ਵਿੱਚ ਖੁਸ਼ ਨਜ਼ਰ ਆ ਰਿਹਾ ਸੀ। ਪਰ ਬਾਅਦ ਦੇ ਵਿੱਚ ਜਿਵੇਂ ਜਿਵੇਂ ਅੱਗੇ ਵਧਦੇ ਗਏ ਤਾਂ ਉਹ ਆਖਦਾ ਹੈ ਕਿ ਮੇਰੇ ਘਰ ਦੇ ਮੇਰਾ ਵਿਆਹ ਕਰਨਾ ਚਾਹੁੰਦੇ ਨੇ ਤੇ ਮੇਰਾ ਵਿਆਹ ਤੇਰੇ ਨਾਲ ਨਹੀਂ ਹੋ ਸਕਦਾ। ਲਖਵਿੰਦਰ ਸਿੰਘ ਦੇ ਵੱਲੋਂ ਲਖਵੀਰ ਕੌਰ ਨੂੰ ਇਹ ਕਿਹਾ ਜਾਂਦਾ, ਜੋ ਕਿ ਤਿੰਨ ਬੱਚਿਆਂ ਦੀ ਮਾਂ ਵੀ ਸੀ। ਲਖਵੀਰ ਕੌਰ ਪੂਰੀ ਤਰ੍ਹਾਂ ਦੇ ਨਾਲ ਲਖਵਿੰਦਰ ਦੇ ਪਿਆਰ ਦੇ ਵਿੱਚ ਗ੍ਰਿਫਤ ਸੀ। ਤਾਂ ਉਸਨੇ ਇਹ ਕਿਹਾ ਕਿ ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ, ਮੈਂ ਤੈਨੂੰ ਪਿਆਰ ਕਰਦੀ ਹਾਂ, ਮੈਂ ਤੇਰੇ ਉਹ ਸਾਰੇ ਨਿੱਕੇ ਮੋਟੇ ਕੰਮ ਕਰਦੀ ਹਾਂ ਤੇ ਕਰੂੰਗੀ ਜਿਹੜੇ ਕਿ ਇੱਕ ਪਤਨੀ ਦੇ ਵੱਲੋਂ ਕੀਤੇ ਜਾਂਦੇ ਨੇ, ਤੂੰ ਮੈਨੂੰ ਛੱਡ ਕੇ ਨਾ ਜਾ। ਇਹੋ ਜਿਹੇ ਮਿੰਨਤਾਂ ਤਰਲੇ ਕੀਤੇ ਜਾਂਦੇ ਨੇ ਲਖਵੀਰ ਕੌਰ ਦੇ ਵੱਲੋਂ, ਪਰ ਲਖਵਿੰਦਰ ਇਹੀ ਆਖਦਾ ਹੈ ਕਿ ਨਹੀਂ, ਮੇਰੇ ਘਰ ਦੇ ਤੇਰੇ ਨਾਲ ਵਿਆਹ ਕਰਨ ਨੂੰ ਕਦੇ ਵੀ ਨਹੀਂ ਮੰਨਣਗੇ ਅਤੇ ਮੇਰੇ ਲਈ ਉਹਨਾਂ ਨੇ ਕੋਈ ਕੁੜੀ ਵੀ ਦੇਖ ਲਈ ਹੈ। ਇਹ ਸਭ ਕੁਝ ਪਤਾ ਲੱਗਣ ਤੋਂ ਬਾਅਦ ਲਖਵੀਰ ਕੌਰ ਦੁੱਖ ਦੇ ਵਿੱਚ ਵੀ ਹੁੰਦੀ ਹੈ, ਉਸ ਨੂੰ ਗੁੱਸਾ ਵੀ ਆਉਂਦਾ, ਨਫ਼ਰਤ ਵੀ ਹੁੰਦੀ ਹੈ ਕਿ ਆਖਿਰਕਾਰ ਇਸ ਮੁੰਡੇ ਨੇ ਮੈਨੂੰ ਧੋਖਾ ਕਿਉਂ ਦਿੱਤਾ। ਮੈਂ 15 ਸਾਲ ਤੋਂ ਇਹਦੇ ਨਾਲ ਸੇਵਾ ਕਰ ਰਹੀ ਹਾਂ, ਇਹਦੇ ਨਾਲ ਹੀ ਰਹਿ ਰਹੀ ਹਾਂ ਤੇ ਇਸ ਮੁੰਡੇ ਪਿੱਛੇ ਇੱਕ ਵਾਰ ਤਾਂ ਲਖਵੀਰ ਕੌਰ ਨੇ ਜਾ ਕੇ ਆਪਣੇ ਪਤੀ ਨੂੰ ਵੀ ਕਹਿ ਦਿੱਤਾ ਸੀ ਕਿ ਉਹ ਉਸ ਨੂੰ ਤਲਾਕ ਦੇਣਾ ਚਾਹੁੰਦੀ ਹੈ। ਪਰ ਹੁਣ ਜਦੋਂ 2008 ਤੱਕ ਇਹ ਮਾਮਲਾ ਪਹੁੰਚ ਗਿਆ ਸੀ ਤੇ ਇੱਥੇ ਆ ਕੇ ਮੁੰਡੇ ਨੇ ਬੇਵਫਾਈ ਕੀਤੀ, ਜਿਵੇਂ ਕਿ ਲਖਵੀਰ ਕੌਰ ਦਾ ਸੋਚਣਾ ਸੀ ਕਿ ਇਹਨੇ ਮੈਨੂੰ ਧੋਖਾ ਦਿੱਤਾ, ਮੈਨੂੰ ਛੱਡ ਰਿਹਾ ਉਹ ਵੀ ਕਿਸੇ ਹੋਰ ਕੁੜੀ ਦੇ ਪਿੱਛੇ, ਤਾਂ ਉਹਨੇ ਦੋ ਪਲਾਨ ਤਿਆਰ ਕੀਤੇ। ਇਹਦੇ ਵਿੱਚ ਇੱਕ ਪਲਾਨ ਇਹ ਸੀਗਾ ਜਿਸ ਦੇ ਵਿੱਚ ਉਹਨੇ ਕਿਹਾ ਕਿ ਮੈਂ ਇਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਬਿਮਾਰ ਕਰੂੰਗੀ, ਇਹ ਹਸਪਤਾਲ ਦੇ ਵਿੱਚ ਹੋਏਗਾ, ਮੈਂ ਇਹਦੀ ਇੰਨੀ ਸੇਵਾ ਕਰੂੰਗੀ, ਇਹਨੂੰ ਇੰਨਾ ਪਿਆਰ ਦਊਂਗੀ ਕਿ ਇਹ ਇੱਕ ਵਾਰ ਫਿਰ ਤੋਂ ਮੇਰੇ ਪਿਆਰ ਦੇ ਵੱਲ ਖਿੱਚਿਆ ਆਏਗਾ ਤੇ ਮੈਨੂੰ ਹੀ ਅਪਣਾ ਲਵੇਗਾ। ਪਰ ਉਸ ਦਾ ਇਹ ਪਲਾਨ ਉਦੋਂ ਫੇਲ ਹੋ ਜਾਂਦਾ ਹੈ ਜਦੋਂ ਹਸਪਤਾਲ ਤੱਕ ਤਾਂ ਲਖਵਿੰਦਰ ਸਿੰਘ ਪਹੁੰਚ ਜਾਂਦਾ ਹੈ ਲਖਵੀਰ ਕੌਰ ਦੇ ਸਦਕਾ, ਕਿਉਂਕਿ ਉਸ ਦੇ ਵੱਲੋਂ ਬੜੀ ਹੀ ਘਟੀਆ ਤੇ ਕੋਝੀ ਹਰਕਤ ਕੀਤੀ ਗਈ ਸੀ। ਪਰ ਉਸ ਤੋਂ ਬਾਅਦ ਜਦੋਂ ਉਹ ਹਸਪਤਾਲ ਉਸ ਦੀ ਸੇਵਾ ਕਰਨ ਦੇ ਲਈ ਜਾਂਦੀ ਹੈ ਤਾਂ ਉੱਥੇ ਪਹਿਲਾਂ ਹੀ ਲਖਵਿੰਦਰ ਦੀ ਮੰਗੇਤਰ ਗੁਰਜੀਤ ਕੌਰ ਮੌਜੂਦ ਹੁੰਦੀ ਹੈ। ਇਹ ਦੇਖ ਕੇ ਲਖਵੀਰ ਕੌਰ ਦਾ ਨਾ ਸਿਰਫ ਪਲਾਨ ਫੇਲ ਹੋਇਆ, ਸਗੋਂ ਉਸ ਨੂੰ ਗੁੱਸਾ ਵੀ ਆਇਆ, ਉਸ ਨੂੰ ਨਫ਼ਰਤ ਹੋਣ ਲੱਗੀ ਅਤੇ ਉਹ ਚਿੜ ਰਹੀ ਸੀ ਉਸ ਕੁੜੀ ਤੋਂ ਕਿ ਇਹ ਉਸ ਦੇ ਨੇੜੇ ਕਿਉਂ ਹੈ।
ਤਾਂ ਇਸ ਤੋਂ ਬਾਅਦ ਉਸਨੇ ਇੱਕ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ ਜਿਸ ਨੂੰ ਸੁਣ ਕੇ ਉਹ ਤਿੰਨ ਬੱਚਿਆਂ ਸਮੇਤ ਪੂਰੇ ਪਰਿਵਾਰ ਦੇ ਰੌਂਗਟੇ ਖੜੇ ਹੋ ਗਏ ਕਿ ਇੱਕ ਔਰਤ, ਇੱਕ ਮਾਂ ਇਹੋ ਜਿਹੀ ਹਰਕਤ ਵੀ ਕਰ ਸਕਦੀ ਹੈ। ਕੀ ਹੈ ਇਸ ਦੇ ਪਿੱਛੇ ਦੀ ਪੂਰੀ ਕਹਾਣੀ, ਕੀ ਕੁਝ ਹੋਇਆ ਸੀ, ਜਾਣਦੇ ਹਾਂ।
ਵਿਆਹ ਤੋਂ ਬਾਅਦ ਲਖਵੀਰ ਕੌਰ ਆਪਣੇ ਪਤੀ ਦੇ ਕੋਲ ਲੰਡਨ ਚਲੀ ਗਈ। ਇੱਕ ਵਧੀਆ ਘਰ ਦੇ ਵਿੱਚ ਉਹ ਰਹਿੰਦੇ ਸੀ, ਸਭ ਕੁਝ ਠੀਕ ਚੱਲ ਰਿਹਾ ਸੀ। ਤਿੰਨ ਬੱਚਿਆਂ ਨੇ ਵੀ ਜਨਮ ਲੈ ਲਿਆ, ਪਰ ਪਤੀ ਨੂੰ ਨਹੀਂ ਪਤਾ ਸੀ ਕਿ ਲਖਵੀਰ ਦੇ ਮਨ ਦੇ ਵਿੱਚ ਚੱਲ ਕੀ ਰਿਹਾ। ਓਂਕਾਰ ਸਿੰਘ ਲਖਵੀਰ ਕੌਰ ਦਾ ਪਤੀ ਸੀ। ਉਹ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਦੀ ਪਤਨੀ ਇਸ ਵਿਆਹ ਦੇ ਵਿੱਚ ਉਸ ਤਰੀਕੇ ਨਾਲ ਖੁਸ਼ ਨਹੀਂ ਸੀ। ਇਹ ਜ਼ਿੰਦਗੀ ਉਹ ਨਹੀਂ ਚਾਹੁੰਦੀ ਸੀ, ਪਰ ਉਹ ਸਭ ਕੁਝ ਕਿਸੇ ਤਰ੍ਹਾਂ ਝੇਲ ਰਹੀ ਸੀ। ਪਰ ਇੱਕ ਦਿਨ ਜਦੋਂ ਪਤਨੀ ਨੂੰ ਪਤਾ ਲੱਗਦਾ ਹੈ ਕਿ ਓਂਕਾਰ ਸਿੰਘ ਨੂੰ ਕੈਂਸਰ ਹੈ, ਤਾਂ ਹੁਣ ਉਸ ਨੂੰ ਚਿੰਤਾ ਹੁੰਦੀ ਹੈ ਕੰਮਕਾਜ ਦੀ ਅਤੇ ਘਰ ਦੇ ਉੱਪਰ ਉਸ ਦੀ ਬਿਮਾਰੀ ਦੇ ਕਾਰਨ ਪੈਣ ਵਾਲੇ ਅਸਰ ਦੀ। ਲਖਵੀਰ ਕੌਰ ਨੇ ਆਪਣਾ ਘਰ ਜਦੋਂ ਰੈਂਟ 'ਤੇ ਦਿੱਤਾ ਤਾਂ ਰੈਂਟ ਦੇ ਉੱਪਰ ਰਹਿਣ ਆਇਆ 20 ਸਾਲ ਦਾ ਮੁੰਡਾ ਲਖਵਿੰਦਰ ਚੀਮਾ। ਇਹਨਾਂ ਦੇ ਕਈ ਰਿਸ਼ਤੇਦਾਰ ਇੱਥੇ ਹੀ ਰਹਿੰਦੇ ਹੁੰਦੇ ਸੀ ਵਿਦੇਸ਼ ਦੇ ਵਿੱਚ। ਲਖਵਿੰਦਰ ਚੀਮਾ ਨੇ ਦੇਖਿਆ ਕਿ ਇਹ ਘਰ ਵਧੀਆ, ਰੈਂਟ ਵੀ ਠੀਕ ਹੈ, ਉਸਨੇ ਇੱਥੇ ਰਹਿਣਾ ਪਸੰਦ ਕੀਤਾ। ਓਂਕਾਰ ਸਿੰਘ ਹਸਪਤਾਲ ਦੇ ਵਿੱਚ ਸੀ ਅਤੇ ਲਖਵੀਰ ਕੌਰ ਕਦੇ ਹਸਪਤਾਲ ਦੇ ਗੇੜੇ ਲਾਉਂਦੀ, ਕਦੇ ਆਪਣੇ ਬੱਚਿਆਂ ਦੀ ਦੇਖਭਾਲ ਕਰਦੀ ਅਤੇ ਨਾਲ ਹੀ ਰੈਂਟ ਤੋਂ ਹੁਣ ਉਸਨੂੰ ਕੁਝ ਪੈਸਾ ਵੀ ਆਉਣ ਲੱਗਿਆ ਸੀ। ਪਰ ਰੈਂਟ 'ਤੇ ਰਹਿੰਦਾ ਇਹ ਮੁੰਡਾ ਲਖਵਿੰਦਰ ਸਿੰਘ ਲਖਵੀਰ ਕੌਰ ਦੇ ਨੇੜੇ ਕਦੋਂ ਆ ਗਿਆ, ਇਹਨਾਂ ਦੋਹਾਂ ਨੂੰ ਪਤਾ ਹੀ ਨਹੀਂ ਲੱਗਿਆ। ਲਖਵਿੰਦਰ ਦੇ ਲਈ ਤਾਂ ਇਹ ਇੱਕ ਚਾਂਸ ਹੋ ਸਕਦਾ ਹੈ, ਕਿਉਂਕਿ ਉਹ ਇੱਥੇ ਵਿਦੇਸ਼ ਦੇ ਵਿੱਚ ਰਹਿ ਰਿਹਾ ਸੀ, ਰੈਂਟ 'ਤੇ ਘਰ ਮਿਲ ਗਿਆ ਅਤੇ ਨਾਲ ਹੀ ਲਖਵੀਰ ਕੌਰ ਤੋਂ ਖਾਣ ਪੀਣ ਦਾ ਸਮਾਨ, ਹੋਰ ਚੀਜ਼ਾਂ ਆਦਿ ਉਹ ਲੈਂਦਾ ਰਹਿੰਦਾ ਸੀ। ਪਰ ਖੈਰ, ਆਪਣੇ ਵਿਆਹ ਤੋਂ ਅੱਕੀ ਹੋਈ ਲਖਵੀਰ ਕੌਰ ਲਖਵਿੰਦਰ ਦੇ ਵੱਲ ਝੁਕਦੀ ਗਈ। ਤਿੰਨ ਬੱਚਿਆਂ ਦੀ ਮਾਂ ਹੋਣ ਦੇ ਬਾਵਜੂਦ ਵੀ ਉਸਨੇ ਮੁੰਡੇ ਦੇ ਨਾਲ ਗਲਤ ਰਿਲੇਸ਼ਨ ਬਣਾ ਲਏ ਅਤੇ ਹੁਣ ਲਖਵੀਰ ਕੌਰ ਲਖਵਿੰਦਰ ਦੇ ਸਾਰੇ ਕੰਮ ਖੁਸ਼ੀ-ਖੁਸ਼ੀ ਭੱਜ ਨੱਠ ਕੇ ਕਰਦੀ ਹੁੰਦੀ ਸੀ, ਇਸ ਤਰੀਕੇ ਦੇ ਨਾਲ ਜਿਵੇਂ ਉਹ ਉਸਦਾ ਪਤੀ ਹੋਵੇ। 16 ਸਾਲ ਤੱਕ ਇਹ ਰਿਲੇਸ਼ਨ ਚੱਲਿਆ ਅਤੇ ਹੁਣ ਲਖਵੀਰ ਨੂੰ ਲੱਗਿਆ ਕਿ ਕਿਉਂ ਨਾ ਲਖਵਿੰਦਰ ਦੇ ਨਾਲ ਉਹ ਵਿਆਹ ਕਰਵਾ ਲਵੇ। ਕੁੜੀ ਤਾਂ ਇਹੀ ਚਾਹੁੰਦੀ ਸੀ ਕਿ ਉਸ ਦਾ ਵਿਆਹ ਇਸ ਮੁੰਡੇ ਦੇ ਨਾਲ ਹੋ ਜਾਵੇ ਅਤੇ ਉਸ ਦੇ ਪਤੀ ਤੋਂ ਖਹਿੜਾ ਛੁੱਟੇ। ਉਸਨੇ ਇੱਕ ਦਿਨ ਹਸਪਤਾਲ ਦੇ ਵਿੱਚ ਜਾ ਕੇ ਜਦੋਂ ਕਿਹਾ ਸੀ ਕਿ ਮੈਂ ਤੈਨੂੰ ਤਲਾਕ ਦੇਣਾ, ਤਾਂ ਪਤੀ ਨੇ ਸਮਝਾਇਆ ਕਿ ਉਹ ਇੰਜ ਨਾ ਕਰੇ। ਪਤਨੀ ਮੰਨ ਗਈ ਕਿ ਠੀਕ ਹੈ, ਵੈਸੇ ਵੀ ਸਭ ਕੁਝ ਚੱਲ ਹੀ ਰਿਹਾ ਕਿਉਂਕਿ ਮੈਂ ਲਖਵਿੰਦਰ ਦੇ ਨਾਲ ਹੀ ਰਹਿ ਰਹੀ ਹਾਂ ਤੇ ਕਿਉਂ ਨਾ ਇਸੇ ਤਰ੍ਹਾਂ ਹੀ ਚੱਲਣ ਦੇਵਾਂ। ਪਰ 2008 ਦਾ ਸਮਾਂ ਆ ਗਿਆ ਅਤੇ ਮੁੰਡੇ ਨੇ ਕਿਹਾ ਕਿ ਮੇਰੇ ਘਰ ਦੇ ਮੇਰੇ ਲਈ ਰਿਸ਼ਤਾ ਲੱਭ ਰਹੇ ਨੇ। ਮੁੰਡੇ ਦੇ ਘਰਦਿਆਂ ਨੇ ਇੱਕ ਕੁੜੀ ਦੇਖੀ, ਉਸ ਦਾ ਨਾਮ ਅਤੇ ਨੰਬਰ ਦੱਸਿਆ ਗਿਆ ਲਖਵਿੰਦਰ ਸਿੰਘ ਨੂੰ। ਨਾਲ ਹੀ ਦੱਸਿਆ ਗਿਆ ਕਿ ਉਹ ਕੁੜੀ ਵੀ ਲੰਡਨ ਦੇ ਵਿੱਚ ਹੀ ਹੈ, ਉਹ ਉਸ ਦੇ ਨਾਲ ਇੱਕ ਵਾਰੀ ਮੁਲਾਕਾਤ ਕਰ ਲਵੇ। ਇਸ ਕੁੜੀ ਦਾ ਨਾਮ ਸੀ ਗੁਰਜੀਤ ਕੌਰ।
ਦੋਵੇਂ ਜਾਣੇ ਇੱਕ ਦੂਸਰੇ ਨੂੰ ਮਿਲਦੇ ਨੇ। ਦੋਹਾਂ ਨੂੰ ਇੱਕ ਦੂਸਰੇ ਦਾ ਸਾਥ ਚੰਗਾ ਲੱਗਿਆ। ਦੋਵੇਂ ਹੀ ਸੋਹਣੇ ਸੀ ਅਤੇ ਵਿਆਹ ਦੇ ਲਈ ਕੁੜੀ ਮੁੰਡਾ ਰਾਜ਼ੀ ਹੋ ਗਏ। ਇਹ ਦਸੰਬਰ ਦਾ ਮਹੀਨਾ ਸੀ ਕਿ ਲਖਵੀਰ ਅਤੇ ਲਖਵਿੰਦਰ ਹੁਣ ਆਪਸ ਦੇ ਵਿੱਚ ਬੈਠ ਕੇ ਗੱਲ ਕਰ ਰਹੇ ਸੀ, ਤਾਂ ਲਖਵਿੰਦਰ ਚੀਮਾ ਦੱਸਦਾ ਹੈ ਲਖਵੀਰ ਕੌਰ ਨੂੰ ਕਿ ਮੇਰੇ ਘਰਦਿਆਂ ਨੇ ਮੇਰੇ ਲਈ ਇੱਕ ਕੁੜੀ ਦੇਖੀ ਹੈ, ਉਸ ਕੁੜੀ ਦੇ ਨਾਲ ਮੇਰਾ ਰਿਸ਼ਤਾ ਪੱਕਾ ਹੋ ਚੁੱਕਿਆ ਹੈ ਅਤੇ ਅਸੀਂ 14 ਫਰਵਰੀ valentine's Day ਵਾਲੇ ਦਿਨ ਵਿਆਹ ਕਰਵਾਉਣ ਜਾ ਰਹੇ ਹਾਂ। ਲਖਵੀਰ ਕੌਰ ਨੂੰ ਇਹ ਸੁਣ ਕੇ ਬੜਾ ਵੱਡਾ ਝਟਕਾ ਲੱਗਿਆ। ਉਹਨੂੰ ਗੁੱਸਾ ਆਇਆ, ਦੁੱਖ ਵੀ ਹੋਇਆ। ਉਹ ਰੋਂਦੀ ਰਹੀ, ਗਿੜਗਿੜਾਉਂਦੀ ਰਹੀ ਕਿ ਮੈਂ ਤੇਰੇ ਬਿਨਾਂ ਜੀ ਨਹੀਂ ਸਕਦੀ, ਮੈਨੂੰ ਛੱਡ ਕੇ ਨਾ ਜਾ। ਪਰ ਲਖਵਿੰਦਰ ਤੇ ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ, ਕਿਉਂਕਿ ਉਹ ਆਖ ਰਿਹਾ ਸੀ ਕਿ ਮੈਂ ਕਦੋਂ ਤੱਕ ਇਹੋ ਜਿਹੀ ਹੀ ਜ਼ਿੰਦਗੀ ਜਿਊਵਾਂਗਾ, ਮੈਂ ਵੀ ਆਪਣਾ ਭਵਿੱਖ ਦੇਖਣਾ ਅਤੇ ਮੇਰੇ ਘਰ ਦੇ ਤੇਰੇ ਨਾਲ ਵਿਆਹ ਕਰਵਾਉਣ ਦੇ ਲਈ ਕਦੇ ਰਾਜ਼ੀ ਨਹੀਂ ਹੋਣਗੇ। ਹੁਣ ਇਸ ਧੋਖੇ ਨੂੰ ਇਹ ਕੁੜੀ ਬਰਦਾਸ਼ਤ ਨਹੀਂ ਕਰ ਪਾ ਰਹੀ ਸੀ। ਲਖਵੀਰ ਕੌਰ ਨੇ ਇੱਕ ਪਲਾਨ ਬਣਾਇਆ। ਪੰਜਾਬ ਆਈ ਉਹ ਅਤੇ ਇੱਥੋਂ ਇੱਕ ਪੌਦਾ ਖਰੀਦ ਕੇ ਲੈ ਗਈ। ਉਸ ਨੂੰ ਪਤਾ ਸੀ ਕਿ ਇਸ ਦੇ ਵਿੱਚ ਜ਼ਹਿਰ ਹੈ ਅਤੇ ਇਹ ਜ਼ਹਿਰ ਉਸਨੇ ਆਪਣੇ ਇਸ ਪ੍ਰੇਮੀ ਨੂੰ ਮਾਰਨ ਦੇ ਲਈ ਉਹ ਵਿਦੇਸ਼ ਲੈ ਕੇ ਪਹੁੰਚਦੀ ਹੈ। ਇਸ ਮਗਰੋਂ ਜਦੋਂ ਉਹ ਵਾਪਸ ਲੰਡਨ ਪਹੁੰਚੀ, ਕ੍ਰਿਸਮਸ ਦੇ ਦਿਨ ਸੀ। ਕ੍ਰਿਸਮਸ ਤੋਂ ਅਗਲੇ ਹੀ ਦਿਨ ਉਹਨੇ ਕਿਹਾ ਕਿ ਠੀਕ ਹੈ, ਤੂੰ ਆਪਣਾ ਜੇ ਫੈਸਲਾ ਕਰ ਹੀ ਲਿਆ ਤਾਂ ਠੀਕ ਹੈ, ਤੂੰ ਆਪਣਾ ਖਾਣਾ ਖਾ ਲਿਆ ਕਰ। ਅਤੇ ਹੁਣ ਲਖਵੀਰ ਦਾ ਘਰ ਉਹ ਛੱਡ ਕੇ ਅਲੱਗ ਰਹਿਣ ਲੱਗ ਪਿਆ ਸੀ। ਮੁੰਡੇ ਦਾ ਕਹਿਣਾ ਸੀ ਕਿ ਮੈਂ ਕਾਫੀ ਲੰਮਾ ਸਮਾਂ ਇੱਥੇ ਰਹਿ ਚੁੱਕਿਆ, ਹੁਣ ਮੈਂ ਆਪਣਾ ਭਵਿੱਖ ਵੀ ਦੇਖਣਾ, ਕੱਲ੍ਹ ਨੂੰ ਮੇਰਾ ਕਿਸੇ ਨਾਲ ਵਿਆਹ ਵੀ ਹੋਣਾ, ਇਸ ਕਰਕੇ ਮੈਂ ਆਪਣਾ ਘਰ ਬਦਲ ਲੈਂਦਾ। ਉਸਨੇ ਘਰ ਬਦਲ ਲਿਆ, ਪਰ ਉਸਨੇ ਗਲਤੀ ਇੱਥੇ ਇਹ ਕੀਤੀ ਕਿ ਲਖਵੀਰ ਕੌਰ ਨੂੰ ਵੀ ਆਪਣਾ ਐਡਰੈਸ ਦਿੱਤਾ ਅਤੇ ਉੱਥੇ ਆਉਣ ਤੋਂ ਵੀ ਮਨਾ ਨਹੀਂ ਕੀਤਾ। ਇੱਕ ਦਿਨ ਲਖਵੀਰ ਕੌਰ ਲਖਵਿੰਦਰ ਸਿੰਘ ਦੇ ਇਸ ਨਵੇਂ ਘਰ ਦੇ ਵਿੱਚ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਕਿਉਂ ਨਾ ਮੈਂ ਤੈਨੂੰ ਅੱਜ ਆਪਣੇ ਹੱਥਾਂ ਨਾਲ ਰੋਟੀ ਬਣਾ ਕੇ ਖਵਾਵਾਂ, ਜਿਵੇਂ ਕਿ ਪਹਿਲਾਂ ਖਵਾਉਂਦੀ ਹੁੰਦੀ ਸੀ। ਇੱਥੇ ਹੀ ਉਸਨੇ ਆਪਣੀ ਚਾਲ ਚੱਲੀ ਅਤੇ ਰੋਟੀ ਦੇ ਵਿੱਚ ਜ਼ਹਿਰ ਪਾ ਦਿੱਤਾ। ਫਿਰ ਉਸ ਨੂੰ ਇਹ ਲੱਗਿਆ ਜਦੋਂ ਮੁੰਡੇ ਨੇ ਰੋਟੀ ਖਾਧੀ ਕਿ ਹੁਣ ਇਹ ਬਿਮਾਰ ਹੋ ਪਵੇਗਾ ਅਤੇ ਮੈਂ ਇਹਦੀ ਸੇਵਾ ਕਰੂੰਗੀ। ਮੁੰਡੇ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਈ। ਉਸਨੇ ਕਿਸੇ ਤਰ੍ਹਾਂ 911 ਤੇ ਕਾਲ ਕੀਤੀ ਅਤੇ ਉਹ ਹਸਪਤਾਲ ਪਹੁੰਚ ਗਿਆ। ਹਸਪਤਾਲ ਵਾਲਿਆਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਇਹਦੇ ਸਰੀਰ ਦੇ ਵਿੱਚ ਜ਼ਹਿਰ ਹੈ, ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਹੈ। ਪਰ ਜਦੋਂ ਮੁੰਡਾ ਦੱਸਦਾ ਹੈ ਕਿ ਮੈਂ ਇੱਕ ਕੈਮੀਕਲ ਫੈਕਟਰੀ ਦੇ ਵਿੱਚ ਹੀ ਕੰਮ ਕਰਦਾ, ਤਾਂ ਹਸਪਤਾਲ ਵਾਲੇ ਇਲਾਜ ਵੀ ਕਰ ਦਿੰਦੇ ਨੇ ਅਤੇ ਇਹੀ ਸੋਚਦੇ ਨੇ ਕਿ ਕੋਈ ਕੈਮੀਕਲ ਹੀ ਇਸ ਨੂੰ ਚੜ੍ਹ ਗਿਆ ਹੋਣਾ, ਜਿਸ ਦੇ ਚਲਦੇ ਹੋਏ ਇਸ ਨੂੰ ਸਾਹ ਲੈਣ ਦੇ ਵਿੱਚ ਕੋਈ ਦਿੱਕਤ ਆਈ ਹੈ, ਕਿਉਂਕਿ ਪੁਆਇਜ਼ਨ ਦੀ ਮਾਤਰਾ ਬਹੁਤ ਹੀ ਘੱਟ ਵਰਤੀ ਗਈ ਸੀ ਇੱਥੇ ਲਖਵੀਰ ਕੌਰ ਦੇ ਵੱਲੋਂ, ਕਿਉਂਕਿ ਉਹ ਸਿਰਫ ਲਖਵਿੰਦਰ ਨੂੰ ਡਰਾਉਣਾ ਚਾਹੁੰਦੀ ਸੀ, ਪਿਆਰ ਜਤਾਉਣਾ ਚਾਹੁੰਦੀ ਸੀ ਕਿ ਉਹ ਬਿਮਾਰ ਪਵੇ ਅਤੇ ਮੈਂ ਉਹਦੀ ਸੇਵਾ ਕਰਾਂ। ਪਰ ਹੁਣ ਜਦੋਂ ਉਹ ਹਸਪਤਾਲ ਦੇ ਵਿੱਚ ਲਖਵਿੰਦਰ ਨੂੰ ਦੇਖਣ ਪਹੁੰਚਦੀ ਹੈ ਲਖਵੀਰ ਕੌਰ, ਤਾਂ ਇੱਥੇ ਗੁਰਜੀਤ ਕੌਰ ਪਹਿਲਾਂ ਹੀ ਪਹੁੰਚੀ ਹੁੰਦੀ ਹੈ। ਫਰਵਰੀ ਦੇ ਵਿੱਚ ਇਹਨਾਂ ਦਾ ਵਿਆਹ ਹੋਣਾ ਹੁੰਦਾ।
ਦਸੰਬਰ ਜਨਵਰੀ ਦੀ ਇਹ ਗੱਲ ਚੱਲ ਰਹੀ ਹੈ। ਮਹੀਨਾ ਕੀ ਰਹਿ ਗਿਆ ਸੀ ਵਿਆਹ ਨੂੰ, ਪਰ ਇਸ ਵਿਆਹ ਤੋਂ ਪਹਿਲਾਂ ਇਸ ਪਰਿਵਾਰ ਅਤੇ ਘਰ ਦੇ ਵਿੱਚ ਇੰਨਾ ਕੁਝ ਚੱਲ ਰਿਹਾ ਸੀ ਕਿ ਮੁੰਡਾ ਖੁਦ ਨਹੀਂ ਸਮਝ ਪਾ ਰਿਹਾ ਸੀ ਕਿ ਉਸ ਦੇ ਨਾਲ ਇਹ ਹੋ ਕੀ ਰਿਹਾ। ਅੰਤ ਨੂੰ ਉਹਦਾ ਵਿਆਹ ਵੀ ਨਹੀਂ ਹੋਇਆ ਸੀ ਅਤੇ ਉਸ ਤੋਂ ਪਹਿਲਾਂ ਹੀ ਗੁਰਜੀਤ ਕੌਰ ਦੀ ਜ਼ਿੰਦਗੀ ਵੀ ਉਜੜ ਗਈ ਸੀ। ਕਿਵੇਂ, ਉਹ ਅੱਗੇ ਦੱਸਦੇ ਹਾਂ। ਹੁਣ ਹਸਪਤਾਲ ਦੇ ਵਿੱਚ ਜਦੋਂ ਗੁਰਜੀਤ ਕੌਰ ਲਖਵਿੰਦਰ ਦੀ ਸੇਵਾ ਕਰਨ ਦੇ ਲਈ ਪਹੁੰਚੀ ਸੀ, ਉਸ ਨੂੰ ਮਿਲਣ ਦੇ ਲਈ, ਹੌਸਲਾ ਦੇਣ ਦੇ ਲਈ ਪਹੁੰਚੀ ਸੀ, ਤਾਂ ਗੁਰਜੀਤ ਨੇ ਇੱਥੇ ਲਖਵੀਰ ਕੌਰ ਦੇ ਨਾਲ ਗੱਲਬਾਤ ਕੀਤੀ। ਉਹ ਸਭ ਕੁਝ ਪਹਿਲਾਂ ਤੋਂ ਹੀ ਜਾਣਦੀ ਸੀ ਕਿਉਂਕਿ ਲਖਵਿੰਦਰ ਨੇ ਉਸ ਨੂੰ ਦੱਸ ਦਿੱਤਾ ਸੀ। ਗੁਰਜੀਤ ਨੇ ਕਿਹਾ ਕਿ ਕੋਈ ਗੱਲ ਨਹੀਂ, ਜੋ ਵੀ ਤੁਹਾਡੇ ਵਿੱਚ ਸੀ ਉਹ ਪਾਸਟ ਸੀਗਾ। ਇੱਥੇ ਲਖਵੀਰ ਕੌਰ ਗੁਰਜੀਤ ਕੌਰ ਨੂੰ ਭੜਕਾਉਣ ਦੀ ਵੀ ਕੋਸ਼ਿਸ਼ ਕਰਦੀ ਹੈ, ਪਰ ਗੁਰਜੀਤ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਹੁਣ ਸਾਡੀ ਜ਼ਿੰਦਗੀ ਸ਼ੁਰੂ ਹੋਣ ਵਾਲੀ ਹੈ, ਅਸੀਂ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਲੱਗੇ ਹਾਂ ਅਤੇ ਅਸੀਂ ਇਸ ਦੇ ਵਿੱਚ ਖੁਸ਼ ਹਾਂ। ਪਰ ਲਖਵੀਰ ਕੌਰ ਨੂੰ ਇਹ ਸਭ ਕੁਝ ਸੁਣ ਕੇ ਬੜਾ ਜੈਲਸ ਮਹਿਸੂਸ ਹੋਇਆ। ਉਸ ਨੂੰ ਬੜੀ ਹੀ ਨਫ਼ਰਤ ਹੋ ਰਹੀ ਸੀ ਕਿ ਇਹਨਾਂ ਦੀ ਜ਼ਿੰਦਗੀ ਤਾਂ ਵਸ ਰਹੀ ਹੈ, ਪਰ ਮੇਰੀ ਜ਼ਿੰਦਗੀ ਖਰਾਬ ਹੋ ਗਈ। ਜਿਸ ਮੁੰਡੇ ਪਿੱਛੇ ਉਹਨੇ 16 ਸਾਲ ਗਾਲ ਦਿੱਤੇ, ਜਿਸ ਮੁੰਡੇ ਪਿੱਛੇ ਉਹਨੇ ਆਪਣੇ ਪਤੀ ਨੂੰ ਵੀ ਕਹਿ ਦਿੱਤਾ ਤਲਾਕ ਲੈਣਾ, ਆਪਣੇ ਬੱਚਿਆਂ ਦੀ ਕਦੇ ਪਰਵਾਹ ਨਹੀਂ ਕੀਤੀ, ਨੌਕਰਾਂ ਦੀ ਤਰ੍ਹਾਂ ਉਸਨੇ ਇਸ ਮੁੰਡੇ ਦਾ ਹਰ ਕੰਮ ਕੀਤਾ, ਜੋ ਆਖ ਰਿਹਾ ਹੈ ਕਿ ਉਸ ਨੂੰ ਉਸ ਦੀ ਲੋੜ ਨਹੀਂ। ਇਹ ਦੇਖਦੇ ਹੋਏ ਲਖਵੀਰ ਕੌਰ ਨੂੰ ਬਿਲਕੁਲ ਚੰਗਾ ਨਹੀਂ ਲੱਗ ਰਿਹਾ ਸੀ। ਦੋਵਾਂ ਨੂੰ ਇਕੱਠੇ ਦੇਖ ਕੇ ਉਸ ਨੂੰ ਹੋਰ ਜਲਨ ਮਹਿਸੂਸ ਹੋਣੀ ਸ਼ੁਰੂ ਹੋ ਗਈ ਅਤੇ ਉਹ ਸੋਚਣ ਲੱਗੀ ਕਿ ਮੈਂ ਜ਼ਹਿਰ ਦੀ ਮਾਤਰਾ ਇੰਨੀ ਘੱਟ ਕਿਉਂ ਪਾਈ। ਇਹ ਪਲਾਨ ਇਹ ਸੀ ਉਸਦਾ ਕਿ ਜਦੋਂ ਇਹ ਬਿਮਾਰ ਪਊਗਾ ਤਾਂ ਮੈਂ ਇਹਦੀ ਸੇਵਾ ਕਰਕੇ ਇਹਦਾ ਦਿਲ ਜਿੱਤੂੰਗੀ। ਪਰ ਗੁਰਜੀਤ ਕੌਰ 24 ਘੰਟੇ ਇੱਥੇ ਲਖਵਿੰਦਰ ਦੇ ਨਾਲ ਰਹਿ ਰਹੀ ਸੀ ਕਿਉਂਕਿ ਉਹ ਬਿਮਾਰ ਸੀ ਅਤੇ ਇਹ ਦੇਖ ਕੇ ਲਖਵੀਰ ਕੌਰ ਨੂੰ ਹੋਰ ਵੀ ਜ਼ਿਆਦਾ ਗੁੱਸਾ ਆਇਆ। ਹੁਣ ਲਖਵੀਰ ਕੌਰ ਜਦੋਂ ਗੁੱਸੇ ਦੇ ਵਿੱਚ ਸੀ ਤਾਂ ਉਹ ਇੱਕ ਨਵਾਂ ਪਲਾਨ ਬਣਾਉਂਦੀ ਹੈ। ਉਹਦਾ ਕਹਿਣਾ ਹੁੰਦਾ ਹੈ ਕਿ ਜਿਹੜਾ ਮੇਰਾ ਨਹੀਂ ਹੋ ਸਕਿਆ ਉਹ ਕਿਸੇ ਹੋਰ ਦਾ ਵੀ ਨਹੀਂ ਹੋ ਸਕਦਾ। 27 ਜਨਵਰੀ 2009 ਦਾ ਦਿਨ ਆ ਗਿਆ। ਅਗਲੇ ਮਹੀਨੇ ਵਿਆਹ ਹੋਣਾ ਸੀ। ਥੋੜ੍ਹੇ ਹੀ ਦਿਨ ਬਚੇ ਸੀ 14 ਫਰਵਰੀ ਆਉਣ ਨੂੰ। ਪਰ ਇੱਥੇ ਲਖਵੀਰ ਲਖਵਿੰਦਰ ਦੇ ਘਰ ਜਾਂਦੀ ਹੈ ਅਤੇ ਇੱਕ ਵਾਰੀ ਫਿਰ ਤੋਂ ਆਖਦੀ ਹੈ ਕਿ ਤੁਹਾਨੂੰ ਦੋਵਾਂ ਨੂੰ ਵਿਆਹ ਦੀ ਬਹੁਤ-ਬਹੁਤ ਵਧਾਈ ਹੋਵੇ ਅਤੇ ਅੱਜ ਮੈਂ ਤੁਹਾਨੂੰ ਸ਼ਾਇਦ ਆਖਰੀ ਵਾਰ ਰੋਟੀ ਬਣਾ ਕੇ ਖਵਾ ਰਹੀ ਹਾਂ। ਹੋ ਸਕਦਾ ਆਪਾਂ ਅੱਜ ਤੋਂ ਬਾਅਦ ਨਾ ਮਿਲੀਏ ਕਿਉਂਕਿ ਤੁਸੀਂ ਵਿਆਹ ਕਰਵਾ ਲੈਣਾ ਹੈ ਅਤੇ ਅੱਗੇ ਦੀ ਜ਼ਿੰਦਗੀ ਤੁਸੀਂ ਕੱਢਣੀ ਹੈ। ਚਲੋ ਅੱਜ ਆਖਰੀ ਵਾਰ ਮੇਰੇ ਹੱਥਾਂ ਦੀ ਰੋਟੀ ਖਾ ਲਵੋ। ਇਹ ਕਹਿੰਦੇ ਹੋਏ ਲਖਵੀਰ ਕੌਰ ਰੋਟੀ ਬਣਾਉਣ ਲੱਗਦੀ ਹੈ। ਉਹਦਾ ਕਹਿਣਾ ਹੁੰਦਾ ਹੈ ਕਿ ਅੱਜ ਮੈਂ ਕੜ੍ਹੀ ਬਣਾਵਾਂਗੀ। ਕੜ੍ਹੀ ਦੇ ਵਿੱਚ ਉਸਨੇ ਪਕੌੜੇ ਵੀ ਪਾਏ ਹੁੰਦੇ ਨੇ। ਪਕੌੜੇ ਲਖਵਿੰਦਰ ਨੂੰ ਬਹੁਤ ਪਸੰਦ ਸੀ, ਜਿਸ ਦੇ ਚਲਦੇ ਹੋਏ ਉਹ ਜ਼ਿਆਦਾ ਖਾ ਗਿਆ, ਪਰ ਗੁਰਜੀਤ ਕੌਰ ਨੇ ਕੋਈ ਬਹੁਤੀ ਰੋਟੀ ਨਹੀਂ ਖਾਧੀ। ਹੁਣ ਇਸ ਦਾ ਕਾਰਨ ਸ਼ਾਇਦ ਇਹ ਸੀ ਕਿ ਉਹ ਜਾਣਦੀ ਸੀ ਕਿ ਲਖਵੀਰ ਕੌਰ ਦੇ ਨਾਲ ਮੇਰੇ ਹੋਣ ਵਾਲੇ ਪਤੀ ਦੇ ਸੰਬੰਧ ਰਹੇ ਨੇ ਜਾਂ ਫਿਰ ਉਸਦੀ ਇਹ ਦੋਸਤ ਮਿੱਤਰ ਰਹੀ ਹੈ, ਮੈਂ ਇਹਦੀ ਰੋਟੀ ਕਿਉਂ ਖਾਵਾਂ, ਜਾਂ ਫਿਰ ਉਸਨੂੰ ਵਾਕਈ ਹੀ ਕੜ੍ਹੀ ਨਹੀਂ ਪਸੰਦ ਸੀ, ਜਿਸ ਦੇ ਚਲਦੇ ਹੋਏ ਉਸਨੇ ਖਾਧੀ ਪਰ ਘੱਟ ਖਾਧੀ। ਤੇ ਸ਼ਾਮ ਹੁੰਦੇ ਹੁੰਦੇ ਰੋਟੀ ਬਣਾਉਣ ਤੋਂ ਬਾਅਦ ਉੱਥੋਂ ਲਖਵੀਰ ਕੌਰ ਚਲੀ ਗਈ। ਬਾਅਦ ਦੇ ਵਿੱਚ ਦੋਵਾਂ ਨੇ ਰੋਟੀ ਖਾਧੀ ਮੁੰਡੇ ਅਤੇ ਕੁੜੀ ਨੇ। ਗੁਰਜੀਤ ਨੇ ਘੱਟ ਰੋਟੀ ਖਾਧੀ ਅਤੇ ਲਖਵਿੰਦਰ ਨੇ ਜ਼ਿਆਦਾ ਖਾ ਲਈ, ਜਿਸ ਦੇ ਚਲਦੇ ਹੋਏ ਇੱਕਦਮ ਹੀ ਲਖਵਿੰਦਰ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆ ਗਈ। ਉਸ ਤੋਂ ਬਾਅਦ ਉਸਨੇ ਆਪਣੇ ਕੁਝ ਦੋਸਤਾਂ ਨੂੰ ਮੈਸੇਜ ਵੀ ਕੀਤਾ, ਜਿਸ ਦੇ ਵਿੱਚ ਉਹ ਲਿਖਦਾ ਹੈ ਕਿ ਮੈਨੂੰ ਇੰਜ ਲੱਗ ਰਿਹਾ ਹੈ ਕਿ ਲਖਵੀਰ ਕੌਰ ਨੇ ਸਾਡੀ ਰੋਟੀ ਦੇ ਵਿੱਚ ਜ਼ਹਿਰ ਮਿਲਾ ਦਿੱਤਾ ਅਤੇ ਅਸੀਂ ਮਰਨ ਵਾਲੇ ਹਾਂ। ਇੱਕ ਘੰਟੇ ਦੇ ਵਿੱਚ ਉਹ ਮੁੰਡਾ ਮਰ ਵੀ ਗਿਆ। ਉਸ ਦੀ ਇਹ ਮੰਗੇਤਰ ਗੁਰਜੀਤ ਕੌਰ ਕੋਮਾ ਦੇ ਵਿੱਚ ਚਲੀ ਗਈ। ਡਾਕਟਰਾਂ ਦਾ ਇਹ ਕਹਿਣਾ ਸੀ ਕਿ ਸ਼ਾਇਦ ਇਸ ਨੂੰ ਹੋਸ਼ ਹੀ ਨਾ ਆਵੇ, ਜੇਕਰ ਆ ਵੀ ਜਾਂਦਾ, ਹੋ ਸਕਦਾ ਕਿ ਇਸ ਦਾ ਕੋਈ ਸਰੀਰ ਦਾ ਅੰਗ ਡੈਮੇਜ ਹੋ ਜਾਵੇ, ਖਰਾਬ ਹੋ ਜਾਵੇ। ਪਰ ਚੰਗੀ ਕਿਸਮਤ ਦੇ ਨਾਲ ਅਜਿਹਾ ਕੁਝ ਨਹੀਂ ਹੋਇਆ। ਕੁਝ ਸਮੇਂ ਬਾਅਦ, ਕੁਝ ਦਿਨਾਂ ਬਾਅਦ ਗੁਰਜੀਤ ਕੌਰ ਕੋਮਾ ਤੋਂ ਬਾਹਰ ਆ ਜਾਂਦੀ ਹੈ, ਪਰ 27 ਜਨਵਰੀ ਨੂੰ ਲਖਵਿੰਦਰ ਦੀ ਉਸੇ ਦਿਨ ਹੀ ਜਾਨ ਚਲੀ ਗਈ। ਉਹ ਮੁੰਡਾ ਜਿਹਨੇ 14 ਫਰਵਰੀ ਨੂੰ valentine's Day ਤੇ ਵਿਆਹ ਕਰਵਾਉਣਾ ਸੀ ਗੁਰਜੀਤ ਕੌਰ ਦੇ ਨਾਲ, ਉਹ ਮੁੰਡਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਅਤੇ ਗੁਰਜੀਤ ਕੌਰ, ਜਿਹੜੀ ਕੁੜੀ ਦਾ ਵਿਆਹ 14 ਫਰਵਰੀ ਨੂੰ ਸੀ, ਉਹਦੀ ਵੀ ਦੁਨੀਆ ਉਜੜ ਚੁੱਕੀ ਸੀ। ਹੁਣ ਲਖਵੀਰ ਕੌਰ ਨੂੰ ਫੜ ਲਿਆ ਗਿਆ, ਕਿਉਂਕਿ ਕੁਝ ਟੈਕਸਟ ਮੈਸੇਜਿਸ ਵੀ ਕੀਤੇ ਹੋਏ ਸੀ ਲਖਵਿੰਦਰ ਦੇ ਵੱਲੋਂ ਆਪਣੇ ਦੋਸਤਾਂ ਨੂੰ। ਸਾਰੇ ਇਹਨਾਂ ਦੇ ਰਿਸ਼ਤੇ ਬਾਰੇ ਵੀ ਜਾਣਦੇ ਹੀ ਸੀ ਕਿ ਦੋਵੇਂ ਜਾਣੇ ਰਿਲੇਸ਼ਨ ਦੇ ਵਿੱਚ ਰਹੇ ਨੇ, ਪਰ ਹਲੇ ਵੀ ਪੁਲਿਸ ਦੇ ਕੋਲ ਕੋਈ ਸਬੂਤ ਨਹੀਂ ਸੀ ਕਿ ਜ਼ਹਿਰ ਲਖਵੀਰ ਕੌਰ ਨੇ ਹੀ ਦਿੱਤਾ। ਇਹ ਪਤਾ ਲਗਾਉਣ ਦੇ ਲਈ ਹੁਣ ਜਦੋਂ ਲਖਵੀਰ ਕੌਰ ਦੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਹ ਪੰਜਾਬ ਗਈ ਸੀ ਕੁਝ ਸਮਾਂ ਪਹਿਲਾਂ ਅਤੇ ਨਾਲ ਹੀ ਉਸਦੀ ਪੈਂਟ ਦੀ ਜੇਬ ਦੇ ਵਿੱਚੋਂ ਵੀ ਉਹੀ ਪੌਦੇ ਦੀਆਂ ਪੱਤੀਆਂ, ਉਹੀ ਜ਼ਹਿਰ ਮਿਲ ਜਾਂਦਾ ਹੈ। ਲੰਡਨ ਪੁਲਿਸ ਨੇ ਇਹ ਸਾਰੇ ਸਬੂਤ ਸਾਹਮਣੇ ਰੱਖੇ। 10 ਫਰਵਰੀ 2010 ਨੂੰ ਇਸ ਕੇਸ ਦੇ ਵਿੱਚ ਫੈਸਲਾ ਆਇਆ। ਫੈਸਲਾ ਇਹ ਸੀ ਕਿ ਲਖਵੀਰ ਕੌਰ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ, 23 ਸਾਲ ਤੱਕ ਉਹ ਪੈਰੋਲ ਨਹੀਂ ਲੈ ਸਕਦੀ। 2033 ਦੇ ਵਿੱਚ ਉਹ ਲੈ ਸਕਦੀ ਹੈ ਪੈਰੋਲ, ਉਸ ਸਮੇਂ ਇਸ ਦੀ ਉਮਰ ਕਰੀਬ 65 ਸਾਲ ਦੀ ਹੋ ਜਾਣੀ ਹੈ। ਤਾਂ ਇਹ ਕੇਸ ਪੁਲਿਸ ਵਾਲਿਆਂ ਨੂੰ ਪੜ੍ਹਾਇਆ ਜਾਂਦਾ ਹੈ। ਇਸ ਪੂਰੇ ਕੇਸ ਦਾ ਨਾਮ ਕੁਈਨ ਆਫ ਪੋਇਜ਼ਨ ਵੀ ਰੱਖਿਆ ਗਿਆ, ਕਿਉਂਕਿ ਇਸ ਪੂਰੇ ਘਟਨਾ ਦੇ ਵਿੱਚ ਇੱਕ ਜ਼ਹਿਰ ਦਾ ਵਰਤੋਂ ਕੀਤੀ ਗਈ, ਪਰ ਨਾਲ ਹੀ ਇਸ ਪੂਰੇ ਮਾਮਲੇ ਨੂੰ ਦੇਖਦੇ ਹੋਏ ਇਹ ਆਉਂਦਾ ਸਾਡੇ ਦਿਮਾਗ ਦੇ ਵਿੱਚ ਕਿ ਕਿਵੇਂ ਇੱਕ ਪਿਆਰ ਕਰਨ ਵਾਲਾ ਵਿਅਕਤੀ ਦੂਸਰੇ ਦੇ ਨਾਲ ਜਲਨ ਕਰਨ ਲੱਗ ਪੈਂਦਾ, ਬਦਲਾ ਲੈਣ ਤੇ ਉਤਰ ਆਉਂਦਾ। ਜਦੋਂ ਉਸਨੂੰ ਉਸਦੀ ਮਰਜ਼ੀ ਦੀ ਜ਼ਿੰਦਗੀ ਨਹੀਂ ਮਿਲਦੀ ਜਾਂ ਫਿਰ ਉਸਨੂੰ ਲੱਗੇ ਕਿ ਮੇਰੀਆਂ ਭਾਵਨਾਵਾਂ ਦੇ ਨਾਲ ਕੋਈ ਖੇਡ ਗਿਆ, ਤਾਂ ਉਹ ਇਸ ਹੱਦ ਤੱਕ ਉਤਰ ਆਉਂਦਾ ਹੈ ਕਿ ਦੂਸਰੇ ਨੂੰ ਜਿਉਂਦਾ ਤੱਕ ਨਹੀਂ ਦੇਖਣਾ ਚਾਹੁੰਦਾ। ਤਾਂ ਇਹ ਪਿਆਰ ਦੇ ਵਿੱਚ ਨਫ਼ਰਤ ਦੀ ਕਹਾਣੀ ਸੀ ਅਤੇ ਉਸ ਨਫ਼ਰਤ ਦੇ ਕਾਰਨ ਕਿੰਨੇ ਹੀ ਪਰਿਵਾਰ ਉਜੜ ਗਏ। ਗੁਰਜੀਤ ਦਾ ਪਰਿਵਾਰ ਵੀ ਉਜੜਿਆ, ਲਖਵਿੰਦਰ ਚੀਮਾ ਦਾ ਪਰਿਵਾਰ ਵੀ ਉਜੜਿਆ, ਲਖਵੀਰ ਕੌਰ ਦਾ ਵੀ, ਓਂਕਾਰ ਸਿੰਘ ਦਾ ਵੀ ਅਤੇ ਇਹਨਾਂ ਦੇ ਤਿੰਨ ਬੱਚਿਆਂ ਦੀ ਜ਼ਿੰਦਗੀ ਵੀ ਖਰਾਬ ਹੋਈ।